ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਇੱਕੀ ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਕੌਂਸਲ ਦੀਆਂ ਚੋਣਾਂ ਦੇ ਦੌਰਾਨ ਜਿਹੜੀਆਂ ਵੱਖ ਵੱਖ ਪਾਰਟੀਆਂ ਤੇ ਆਗੂ ਉਮੀਦਵਾਰ ਜਿਹੜੇ ਆਪਣੇ ਆਪਣੇ ਵਾਰਡ ਦੇ ਵਿੱਚ ਖੜੇ ਨੇ। ਸੋ ਅੱਜ ਪਹੁੰਚੇ ਹਾਂ ਵਾਰਡ ਨੰਬਰ ਗਿਆਰਾਂ। ਕਾਂਗਰਸ ਪਾਰਟੀ ਵੱਲੋਂ ਸੁਨੀਤਾ ਤੇ ਜਾਨੀਆ, ਵਾਈਫ ਆਫ ਸੰਜੇ ਕੁਮਾਰ ਨੂੰ ਜਿਹੜੀ ਟਿਕਟ ਹੈ ਉਹ ਦੇ ਕੇ ਨਵਾਜਿਆ ਗਿਆ। ਸੋ ਮੈਡਮ ਸਾਡੇ ਵਿਚਕਾਰ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਕੀ ਦੇਖਦੇ ਨੇ ਪਾਰਟੀ ਨੂੰ ਔਰ ਕਿਸ ਤਰ੍ਹਾਂ ਜਿਹੜੇ ਵਾਰਡ ਦੇ ਵਿੱਚ ਆਪਣੇ ਕੰਮ ਕਰਨ ਲੱਗੇ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਜੀ ਮੈਮ, ਅ, ਪਿਛਲੇ ਦਿਨੀ ਤੁਹਾਨੂੰ ਕਾਂਗਰਸ ਪਾਰਟੀ ਨੇ ਵਾਰਡ ਨੰਬਰ ਗਿਆਰਾਂ ਤੋਂ ਜਿਹੜੀ ਟਿਕਟ ਦੇ ਕੇ ਨਵਾਜਿਆ, ਕੀ ਕਹੋਗੇ ਆਪਣੇ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਪਹਿਲਾਂ ਤਾਂ ਬਹੁਤ ਹੀ ਧੰਨਵਾਦ ਕਰਦੀ ਹਾਂ ਆਪਣੇ ਹਾਈ ਕਮਾਂਡ ਦਾ, ਸ਼੍ਰੀ ਰਾਹੁਲ ਗਾਂਧੀ ਜੀ ਦਾ, ਜਿਨ੍ਹਾਂ ਦੇ ਹਮੇਸ਼ਾ ਹੀ ਨਕਸ਼ੇ ਕਦਮ ਤੇ ਅਸੀਂ ਤੁਰਦੇ ਰਹੇ ਹਾਂ, ਉਹਨਾਂ ਨੂੰ ਪਾਰਟੀ ਲਈ ਸਪੋਰਟ ਕਰਦੇ ਹਾਂ ਸਟਾਰਟਿੰਗ ਤੋਂ ਹੀ, ਤੇ ਜਨਮ ਤੋਂ ਹੀ ਅਸੀਂ ਕਾਂਗਰਸੀ ਹਾਂ, ਇਸ ਲਈ ਹਰੇਕ ਹੀ ਨੇਤਾ ਮੇਰੇ ਲਈ ਬਹੁਤ ਹੀ ਰਿਸਪੈਕਟੇਬਲ ਹੈ। ਸਾਡੇ ਰਾਜਾ ਵੜਿੰਗ ਜੀ, ਸਾਡੇ ਹਲਕਾ ਇੰਚਾਰਜ ਵਿਕਰਮ ਸਿੰਘ ਬਾਜਵਾ ਜੀ ਤੇ ਚੰਨੀ ਸਾਹਿਬ, ਮਤਲਬ ਇੱਕ ਤੋਂ ਇੱਕ ਸਾਡੇ ਜਿਹੜੇ ਹੈਗੇ ਨੇ ਕੈਂ ਮਤਲਬ ਸਾਡੇ ਨੇਤਾ ਬਹੁਤ ਹੀ ਸਤਿਕਾਰਯੋਗ, ਸਭ ਦਾ ਮੈਂ ਧੰਨਵਾਦ ਕਰਦੀ ਹਾਂ। ਸਾਡੇ ਮਹਿਲਾ ਕਾਂਗਰਸ ਤੋਂ ਸੌਰੀ ਗੁਰਸ਼ਰਨ ਕੌਰ ਰੰਧਾਵਾ ਜੀ ਪੰਜਾਬ ਪ੍ਰਧਾਨ, ਔਰ ਜਿਹੜੇ ਸਾਡੇ ਰਾਸ਼ਟਰੀ ਅਧਿਅਕਸ਼ ਨੇ ਅਲਕਾ ਲਾਂਬਾ ਜੀ, ਮੈਂ ਸਭ ਦਾ ਹੀ ਬਹੁਤ ਸ਼ੁਕਰਗੁਜ਼ਾਰ ਕਰਦੀ ਹਾਂ, ਕਿਉਂਕਿ ਮੈਨੂੰ ਟਿਕਟ ਦਿਵਾਉਣ ਦੇ ਵਿੱਚ ਜਿੱਥੇ ਮੇਰੇ ਵਾਰਡ ਵਾਸੀਆਂ ਦਾ ਪੂਰਾ ਹੱਥ ਹੈ, ਉੱਥੇ ਮੇਰੀ ਪੂਰੀ ਹਾਈ ਕਮਾਂਡ ਨੇ ਮੇਰੇ ਉੱਪਰ ਵਿਸ਼ਵਾਸ ਜਤਾਇਆ ਔਰ ਮੈਂ ਆਪਣੀ ਟਿਕਟ, ਆਪਣੀ ਸੀਟ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੀ।
ਜੀ, ਅ, ਕੀ ਦੇਖਦੇ ਹੋ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਦੇਖਦੇ ਹੋ, ਕੀ ਇੰਨੇ ਕੁ ਵਾਰਡ ਦੇ ਜਿਹੜੇ ਕੰਮ ਹੋਣ ਵਾਲੇ ਨੇ ਜਾਂ ਕਿਸ ਤਰ੍ਹਾਂ?
ਹਾਂਜੀ, ਵਾਰਡ ਦੇ ਕੰਮ ਦੇਖੋ, ਨਵੀਂ ਉਸਾਰੀ ਹੋਈ ਹੈ ਪਿੱਛੇ ਬਹੁਤ ਜ਼ਿਆਦਾ। ਜਿਹੜੇ ਪਹਿਲਾਂ ਵਾਲੇ ਘਰ ਸੀਗੇ, ਚਲੋ ਉਹਨਾਂ ਦੇ ਵਿੱਚ ਤਾਂ ਫਿਰ ਵੀ ਠੀਕ ਹੈ, ਲੇਕਿਨ ਪਿੱਛੇ ਬਹੁਤ ਨਵੀਂ ਉਸਾਰੀ ਹੋਈ ਹੈ, ਨਵੀਆਂ ਕਲੋਨੀਆਂ ਕੱਟੀਆਂ ਗਈਆਂ ਨੇ ਔਰ ਬਹੁਤ ਹੀ ਮਾੜਾ ਹਾਲ ਹੈ, ਕਿਉਂਕਿ ਹਜੇ ਉਹਨਾਂ ਦੇ ਮਤਲਬ ਲੋਕ ਪਲਾਟ ਵੇਚ ਦਿੰਦੇ ਨੇ ਜਾਂ ਜੋ ਵੀ ਮਤਲਬ ਕਲੋਨੀਆਂ ਕੱਟ ਦਿੰਦੇ ਨੇ, ਉਹਨਾਂ ਦੇ ਵਿੱਚ ਕੋਈ ਸੀਵਰੇਜ ਨਹੀਂ, ਸਮੱਸਿਆਵਾਂ ਕਾਫੀ। ਮੈਂ ਹੁਣ ਗਈ ਹਾਂ, ਲਾਈਟਾਂ ਦੀਆਂ ਸਮੱਸਿਆਵਾਂ, ਜਿਹੜੀ ਤਾਰ ਟੁੱਟ ਗਈ ਹੈ ਉਹ ਲਟਕ ਰਹੀ ਹੈ। ਕਾਫੀ ਲੋਕਾਂ ਨੇ ਮੇਰੇ ਨਾਲ ਆਪਣੀਆਂ ਘਰ ਦੀਆਂ ਵੀ ਗੱਲਾਂ ਸਾਂਝੀਆਂ ਕੀਤੀਆਂ ਕਿ ਦੇਖੋ ਜੀ, ਮੇਰੇ ਚਾਰ ਕੁੜੀਆਂ ਨੇ, ਪਰ ਮੈਨੂੰ ਗੌਰਮੈਂਟ ਵੱਲੋਂ ਕੋਈ ਹੈਲਪ ਨਹੀਂ ਮਿਲ ਰਹੀ, ਕਿ ਜਿਸ ਤਰ੍ਹਾਂ ਗੌਰਮੈਂਟ ਬਹੁਤ ਸਹਾਇਤਾ ਕਰ ਰਹੀ ਹੈ ਲੋਕਾਂ ਦੀ, ਲੇਕਿਨ ਉਹ ਨਹੀਂ ਪਹੁੰਚ ਰਹੀ ਲੋਕਾਂ ਤੱਕ, ਤੇ ਇਸ ਲਈ ਲੋਕ ਪਰੇਸ਼ਾਨ ਵੀ ਨੇ। ਕੋਈ ਵਿਧਵਾ ਬੈਠੀਆਂ ਨੇ, ਅਗਲੇ ਕਹਿੰਦੇ ਸਾਡੀ ਪੈਨਸ਼ਨ ਨਹੀਂ ਲੱਗੀ। ਕੋਈ ਕਹਿ ਰਿਹਾ ਜੀ ਮੈਂ ਦੇਖੋ ਬਜ਼ੁਰਗ ਹੈਗੀ ਆ, ਮੇਰਾ ਬੇਟੇ ਦੀ ਡੈਥ ਹੋ ਗਈ ਹੈ, ਮੇਰੀ ਕੋਈ ਪੈਨਸ਼ਨ ਨਹੀਂ ਹੈਗੀ, ਕਿਸੇ ਦੇ ਪੇਰੈਂਟਸ ਨਹੀਂ ਹੈਗੇ, ਬੱਚੇ ਅਨਾਥ ਨੇ, ਮਤਲਬ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਦੇਖੋ ਦਿੱਕਤਾਂ ਨੇ ਵਾਰਡ ਦੇ ਵਿੱਚ, ਔਰ ਉਹਨਾਂ ਤੋਂ ਮੈਂ ਰੂਬਰੂ ਹਾਂ, ਕਿਉਂਕਿ ਮੈਂ ਛੇ ਸਾਲ ਤੋਂ ਵਾਰਡ ਦੇ ਵਿੱਚ ਤਕਰੀਬਨ, ਹੁਣ ਤਾਂ ਮਤਲਬ ਰੋਜ਼ ਦਾ ਹੀ ਰਾਊਂਡ ਹੈ ਮੇਰਾ। ਹਾਂਜੀ,
ਅ, ਕੀ ਦੇਖਦੇ ਹੋ ਕਿਸ ਤਰੀਕੇ ਨਾਲ ਤੁਸੀਂ ਸੋਚਿਆ ਕਿ ਕੰਮ ਕਰਾਓਗੇ ਵਾਰਡ ਦੇ ਵਿੱਚ, ਕੀ ਤਰੀਕਾ ਅਪਣਾਓਗੇ ਇਸ ਤਰ੍ਹਾਂ ਦਾ ਵਾਰਡ ਨੂੰ?
ਹਾਂਜੀ, ਦੇਖੋ ਇੱਕ ਹੁੰਦਾ ਕਿ ਬੰਦੇ ਕੋਲ ਟਾਈਮ ਨਹੀਂ ਹੈਗਾ, ਮੇਰੇ ਕੋਲ ਫੁੱਲੀ ਟਾਈਮ ਮਤਲਬ ਆਪਣੇ ਵਾਰਡ ਲਈ ਹੈ, ਕਿ ਕਿਉਂਕਿ ਮੇਰੇ ਬੱਚੇ ਦੋਨੋਂ ਸਭ ਨੂੰ ਪਤਾ ਹੈ ਵੀ ਆਪਣਾ ਸੈੱਟ ਹੋ ਗਏ ਨੇ, ਹਸਬੈਂਡ ਮੇਰੇ ਆਪਣੇ ਬਿਜ਼ਨਸ ਦੇ ਵਿੱਚ ਨੇ, ਮੈਂ ਆਪਣੇ ਆਪਣਾ ਪੂਰਾ ਮਤਲਬ ਸਮਰਪਣ ਆਪਣੇ ਵਾਰਡ ਨੂੰ ਕੀਤਾ ਹੋਇਆ ਵਾ ਪਹਿਲਾਂ ਤੋਂ ਹੀ। ਤੇ ਜੇ ਤੁਸੀਂ ਮੈਨੂੰ ਜਿਤਾ ਕੇ ਨਗਰ ਕੌਂਸਲ 'ਚ ਬਿਠਾਉਂਦੇ ਹੋ ਤੇ ਫਿਰ ਮੈਂ ਕਿਉਂ ਨਹੀਂ ਤੁਹਾਡੇ ਕੰਮ ਕਰਵਾਵਾਂਗੀ। ਮੈਂ ਆਪਣੇ ਹਰੇਕ ਇੱਕ ਇੱਕ ਵੋਟਰ ਨੂੰ ਕਹਿਣਾ ਚਾਹਾਂਗੀ ਕਿ ਕੰਮ ਮੇਰੇ ਤੋਂ ਕੋਈ ਲੁਕਿਆ ਨਹੀਂ ਹੈ, ਕਿਉਂਕਿ ਮੈਂ ਖੁਦ ਵੀ ਰਹਿ ਕੇ ਆਈ ਹਾਂ ਉਸ ਗਲੀਆਂ ਦੇ ਵਿੱਚ ਔਰ ਰੋਜ਼ ਅਸੀਂ ਵਿਚਰਦੇ ਵੀ ਹਾਂ। ਮੈਂ ਖੁਦ ਉਸੇ ਉੱਥੇ ਕੋਠੀ ਬਣਾ ਕੇ ਬੈਠ ਕੇ ਬੈਠ ਕੇ ਡੇਢ ਦੋ ਸਾਲ ਰਹਿ ਕੇ ਆਈ ਹਾਂ। ਪਟਨਾ ਵਾਲੀ ਆਂਟੀ ਦੇ ਨਾਲ ਸਾਡੀ ਕੋਠੀ ਸੀ। ਮੈਂ ਸਭ ਉਹ ਸਾਰਾ ਨਰਕ ਮੈਂ ਵੀ ਭੋਗ ਚੁੱਕੀ ਹਾਂ ਤੇ ਜਿਹੜਾ ਬੰਦਾ ਉੱਥੇ ਰਹਿ ਕੇ ਨਰਕ ਭੋਗਦਾ, ਉਹਨੂੰ ਪਤਾ ਹੁੰਦਾ ਜੀ ਕਿਹੜੇ ਵਾਰਡ 'ਚ ਕਿਹੜੇ ਕੰਮ ਕਰਵਾਉਣ ਵਾਲੇ ਨੇ।
ਕੀ ਮੁਕਾਬਲਾ ਦੇਖਦੇ ਹੋ, ਕਿਹਨਾਂ ਦਾ ਮੁਕਾਬਲਾ ਦੇਖਦੇ ਹੋ ਤੁਸੀਂ ਵਾਰਡ?
ਦੇਖੋ, ਮੁਕਾਬਲਾ ਕਹਿੰਦੇ ਹੁੰਦੇ ਕਿ ਦੁਸ਼ਮਣ ਨੂੰ ਕਦੇ ਨਹੀਂ ਮਾੜਾ ਸਮਝਣਾ ਚਾਹੀਦਾ ਗਾ, ਤੇ ਇਹ ਚਲੋ ਵੱਡਿਆਂ ਦੀ ਕਹਾਵਤਾਂ ਨੇ, ਆਪਾਂ ਉਹ ਵੀ ਚੀਜ਼ ਕਰਨੇ, ਕਿਉਂਕਿ ਜਿਹੜੇ ਸਾਡੇ ਆਪੋਜੀਸ਼ਨ ਹੈਗੇ ਨੇ, ਉਹਨਾਂ ਨੇ ਇੱਕ ਚੋਣ ਲੜੀ ਵੀ ਹੋਈ ਹੈ, ਬਟ ਉਹਨਾਂ ਨੇ ਬਹੁਤ ਪਾਰਟੀਆਂ ਚੇਂਜ ਕੀਤੀਆਂ ਤੇ ਉਹਦੇ ਵਿੱਚ ਲੋਕਾਂ ਦੇ ਵਿੱਚ ਇਸ ਚੀਜ਼ ਦਾ ਰੋਸ ਵੀ ਹੈ ਕਿ ਚਲੋ ਪਹਿਲਾਂ ਕਾਂਗਰਸ ਤੋਂ ਆਏ ਨੇ ਤੇ ਫਿਰ ਜੀ ਅਕਾਲੀਆਂ 'ਚ ਚਲੇ ਗਏ ਨੇ ਜਾਂ ਫਿਰ ਹੁਣ ਆਮ ਤੋਂ ਲੜ ਰਹੇ ਨੇ। ਤੇ ਐਦਾਂ ਦਾ ਆਪਣਾ ਕੁਛ ਨਹੀਂ, ਆਪਾਂ ਵਫਾਦਾਰੀ ਨਾਲ, ਆਪਾਂ ਨਹੀਂ ਟਿਕਟ ਮਿਲੀ ਸੀ ਲੇਕਿਨ ਆਪਾਂ ਵਫਾਦਾਰੀ ਨਾਲ ਕਾਂਗਰਸ ਨਾਲ ਖੜੇ ਆ। ਇੱਕ ਪਾਸੇ ਵਫਾਦਾਰੀ ਹੈ, ਇੱਕ ਪਾਸੇ ਗੱਦਾਰੀ ਹੈ। ਇਹ ਹੁਣ ਲੋਕਾਂ ਨੇ ਚੁਣਨਾ ਹੈ ਕਿ ਵਫਾਦਾਰ ਨੂੰ ਚੁਣਨਾ ਹੈ ਕਿ ਗੱਦਾਰ ਨੂੰ ਚੁਣਨਾ ਹੈ।
ਹੁਣ ਕਾਫੀ ਦਿਨ ਪਏ ਨੇ, ਕਾਫੀ ਦਿਨ ਮਿਲੇ ਤੁਹਾਨੂੰ ਵੋਟਾਂ VOTING ਹੋਣ ਨੂੰ, ਇੱਕੀ ਦਸੰਬਰ ਨੂੰ VOTING ਹੋਣੀ ਹੈ, ਤਾਂ ਜਦ ਤੱਕ ਕੀ ਪਲੈਨਿੰਗ ਹੈ ਤੁਹਾਡਾ, ਕਿਸ ਤਰ੍ਹਾਂ ਲੋਕਾਂ ਨੂੰ ਜਿਹੜਾ ਤੁਸੀਂ ਕਰੋਗੇ ਆਪਣੇ ਵੱਲ, ਕਿਸ ਤਰ੍ਹਾਂ ਲੋਕਾਂ ਨੂੰ?
ਨਹੀਂ ਦੇਖੋ, ਦੋ ਰਾਊਂਡ ਮੇਰੇ ਪੂਰੇ ਹੋ ਚੁੱਕੇ ਨੇ ਲੋਕਾਂ ਦੇ ਵਿੱਚ। ਵੈਸੇ ਤਾਂ ਚਲੋ ਆਪਾਂ ਹਮੇਸ਼ਾ ਹੀ ਜਾਂਦੇ ਹਾਂ, ਲੇਕਿਨ ਜਾਂਦੇ ਹਾਂ ਚਲੋ ਵੀ ਦਸ ਘਰ ਦਸ ਘਰ ਛੱਡ ਤੇ ਪੰਜ ਘਰ ਛੱਡ ਤੇ ਇੱਕ ਚਲੇ ਗਏ, ਲੇਕਿਨ ਹੁਣ ਮੈਂ ਮਤਲਬ ਵਨ ਬਾਈ ਵਨ ਹਰ ਇੱਕ ਦੇ ਘਰ ਗਈ ਹਾਂ, ਹਰ ਇੱਕ ਦੇ ਘਰ ਗੱਲ ਕੀਤੀ। ਉਹਨਾਂ ਨੇ ਕਿਹਾ ਵਾ ਕਿ ਤੁਸੀਂ ਤੁਹਾਨੂੰ ਅਗਰ ਕਿਤੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਟਿਕਟ ਨਹੀਂ ਮਿਲ ਰਹੀ ਤਾਂ ਅਸੀਂ ਜਾਣ ਨੂੰ ਤਿਆਰ ਹਾਂ, ਅਸੀਂ ਤੁਹਾਡੇ ਲਈ ਟਿਕਟ ਮੰਗਾਂਗੇ ਜਾਂ ਫਿਰ ਤੁਹਾਡੇ ਘਰ ਦੇ ਅੱਗੇ ਵੋਟਰ ਕਾਰਡ ਰੱਖ ਕੇ ਜਾਵਾਂਗੇ। ਸਾਨੂੰ ਐਤਕੀ ਕੁਝ ਵੀ ਕਰਨਾ ਪਵੇ ਅਸੀਂ ਲੇਕਿਨ ਤੁਹਾਨੂੰ ਜਿਤਾਵਾਂਗੇ।
ਕਾਫੀ ਰਿਸਪੌਂਸ ਲੋਕਾਂ ਦਾ ਮਿਲ ਰਿਹਾ ਸੋ ਇਹ ਸਨ ਕਾਂਗਰਸ ਪਾਰਟੀ ਜੋ ਕਿ ਵਾਰਡ ਨੰਬਰ ਗਿਆਰਾਂ ਤੋਂ ਜਿਹੜੀ ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਗਿਆ।
ਜੀ।
ਸੋ ਇਸ ਤਰ੍ਹਾਂ ਹੀ ਹੋਰ ਅਪਡੇਟ ਪੇਸ਼ ਕਰਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।